ਮੇਰੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪ੍ਰਗਟ ਸਿੰਘ ਪੁੱਲਰ ਪਤੇਗੜ ਪਿੰਤੂਰ 77 ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਜ ਤਕਰੀਬਨ ਦਿਨ ਸ਼ਨੀਵਾਰ ਤਰੀਕ 5 ਜੁਲਾਈ 2025 ਰਾਤ ਦੇ ਲਗਭਗ 9:30 ਵਜੇ ਚੁੱਕੇ ਨੇ ਇੱਕ ਬਹੁਤ ਹੀ ਗੰਭੀਰ ਮਸਲਾ ਸਾਡੇ ਧਿਆਨ ਹਿੱਤ ਲਗਭਗ ਪਿਛਲੇ ਡੇਢ ਸਾਲ ਤੋਂ ਸੀ ਜਿੱਥੇ ਪਿੰਡ ਸ਼ੈਦੇਸ਼ਾ ਦੇ ਵਿੱਚ ਬੀਬੀ ਕਰਮਜੀਤ ਕੌਰ ਜੋ ਕਿ ਵਿਧਵਾ ਨੇ ਜਿਨ੍ਹਾਂ ਦੀ ਚਾਰ ਕਨਾਲਾਂ ਜ਼ਮੀਨ ਦਾ ਬਹੁਤ ਹੀ ਸੰਗੀਨ ਤਰੀਕੇ ਨਾਲ ਝਾਲਬਾਨਾ ਤਰੀਕੇ ਨਾਲ ਕਬਜ਼ਾ ਲਿਆ ਗਿਆ ਜਿਸ ਨੂੰ ਦੁਬਾਰਾ ਬੀਬੀ ਦੇ ਹੱਕ ਦੇ ਵਿੱਚ ਦਿਵਾਉਣ ਦੇ ਲਈ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬੜੇ ਸ਼ਾਂਤਮਈ ਤਰੀਕੇ ਨਾਲ ਕਮ ਸੇ ਕਮ 200 ਕਾਰਕੁਨਾਂ ਦੇ ਨਾਲ ਸ਼ਾਂਤਮਈ ਤਰੀਕੇ ਨਾਲ ਕਬਜ਼ਾ ਵਾਪਸ ਬੀਬੀ ਨੂੰ ਦਿਵਾਇਆ ਗਿਆ ਸੀ ਪਰ ਸ਼ਹਿਰ ਦੇ ਵਿੱਚ ਆਏ ਕਬਜ਼ਾਧਾਰੀਆਂ ਨੇ ਅੱਜ ਬੀਬੀ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਦੇ ਨਤੀਜੇ ਵਜੋਂ ਬੀਬੀ ਨੂੰ ਸਾਨੂੰ ਜ਼ਿਲ੍ਹਾ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਲਿਆ ਕੇ ਦਾਖਲ ਕਰਾਉਣਾ ਪਿਆ ਉਹਨਾਂ ਤੇ ਗੁੱਜੀਆਂ ਸੱਟਾਂ ਮਾਰੀਆਂ ਗਈਆਂ ਨੇ ਘਰ ਵਿੱਚ ਕਮਰੇ ਵਿੱਚ ਤਾੜ ਕੇ ਉਹਨਾਂ ਦੀ ਕੁੱਟ ਮਾਰ ਕੀਤੀ ਗਈ ਆ ਇਲਜ਼ਾਮ ਬੀਬੀ ਵੱਲੋਂ ਇਹ ਨੇ ਕਿ ਉਹਨਾਂ ਦਾ ਗਲਾ ਕੁੱਟਿਆ ਗਿਆ ਹੈ ਉਹਨਾਂ ਦੇ ਕੱਪੜੇ ਪਾੜੇ ਗਏ ਨੇ ਉਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਗਿਆ ਤੇ ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਆ ਸਮੂਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਸ ਕਾਰਵਾਈ ਦਾ ਕਬਜ਼ਾਧਾਰੀ ਧਿਰ ਵੱਲੋਂ ਕੀਤੀ ਗਈ ਇਸ ਕਾਰਵਾਈ ਦਾ ਸਖਤ ਵਿਰੋਧ ਕਰਦੀ ਹੈ ਤਿਆਰਤੀਆ ਸਰਜੀਤ ਸਿੰਘ ਤੇ ਉਸਦੇ ਭਰਾ ਜਸਵੰਤ ਸਿੰਘ ਨੂੰ ਤਾੜਨਾ ਕਰਦੀ ਹੈ ਕਿ ਇਹਨਾਂ ਹਰਕਤਾਂ ਤੋਂ ਬਾਜ਼ ਆਇਆ ਜਾਵੇ ਬਹਿ ਕੇ ਗੱਲ ਨੂੰ ਜੇਠੀ ਜਾਵੇ ਜੋ ਹੱਕਨਿਆਂ ਦੀ ਗੱਲ ਕੀਤੀ ਜਾਵੇ ਜੇ ਤੇਰਾ ਕੋਈ ਪੈਸਾ ਲੈਣ ਆਇਆ ਤੇ ਉਹਨੂੰ ਸਾਫਤ ਕਰ ਪਰ ਧੱਕੇ ਨਾਲ ਅਸੀਂ ਜ਼ਮੀਨ ਨਹੀਂ ਵਾਉਣ ਦੇਣੀ ਤੈਨੂੰ ਅਸੀਂ ਪਹਿਲਾਂ ਵੀ ਤੇਰੇ ਤੋਂ ਕਰਜ਼ਾ ਕਬਜ਼ਾ ਛਡਾਇਆ ਤੇ ਦੁਬਾਰਾ ਫੇਰ ਚੜਾਵਾਂਗੇ ਤੇ ਛੜਾਵਾਂਗੇ ਵੀ ਸ਼ਾਂਤਮਈ ਤਰੀਕੇ ਨਾਲ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰ ਲਿਆ ਜਾਵੇ ਪ੍ਰਸ਼ਾਸਨ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਬੀਬੀ ਨਾਲ ਹੋਏ ਨਜਾਇਜ਼ ਧੱਕੇ ਨੂੰ ਠੱਲ ਪਾਉਂਦੇ ਹੋਏ ਬੀਬੀ ਦੀ ਧੱਕੇ ਨਾਲ ਕੀਤੀ ਹੋਈ ਰਜਿਸਟਰੀ ਤੋੜ ਕੇ ਵਾਪਸ ਉਹ ਪਹਿਲੀ ਬੀਬੀ ਦੇ ਨਾਂ ਕੀਤੀ ਜਾਵੇ ਸੋ ਇਹਨੀਆਂ ਬੇਨਤੀਆਂ ਪ੍ਰਵਾਨ ਕਰਿਓ ਅੱਜ ਸਾਰੀ ਸੰਗਤ ਸਮੂਹ ਫਡੇਗੜ ਪਿੰਤੂਰ ਜ਼ਿਲ੍ਹਾ ਮੋਗਾ ਦੇ ਇਕਾਈ ਸਹਿਬਾਨ ਨਾਲ ਪ੍ਰਧਾਨ ਪਿੰਡਾਂ ਦੇ ਅਗੂ ਇੱਥੇ ਮੌਜੂਦ ਨੇ ਇਹ ਸਾਰੀ ਅਗਵਾਈ ਕਿਸਾਨ ਮਜ਼ਦੂਰ ਸੰਘੇਸ਼ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ ਇਹਨੂੰ ਹਲਕੇ 'ਚ ਨਾ ਲਿਆ ਜਾਵੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਇੱਕ ਜੋ ਚੀਜ਼ ਸਾਡੇ ਦੱਸਣ ਤੋਂ ਰਹਿ ਗਈ ਸੀ ਕਿ ਜੋ ਦੋਛੀਆਂ ਨੇ ਇਹ ਬਹੁਤ ਮੰਦ ਭੱਗੀ ਕਟਨਾ ਨੂੰ ਇਨਜਾਮ ਦਿੱਤਾ ਇੱਕ ਵਿਧਵਾ ਔਰਤ ਦੀ ਇੱਜ਼ਤ ਨੂੰ ਹੱਥ ਪਾਇਆ ਕੁੱਟਮਾਰ ਕੀਤੀ ਹੈ ਉਹਨਾਂ ਖਿਲਾਫ ਬਣਦੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਤੇ ਜਲਦ ਤੋਂ ਜਲਦ ਇਨਸਾਫ ਦਵਾਇਆ ਜਾਵੇ ਨਹੀਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੱਕੇ ਤੇ ਲੰਮੇ ਮੋਰਚੇ ਦਾ ਆਗਾਜ਼ ਕੀਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ